The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
21 ਨਵੰਬਰ 2025 ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ 557, ਮੱਘਰ ਮਹੀਨੇ ਦੀ 6 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਦੀ ਸਫਲਤਾ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਵਿੱਚ ਆਪਾਂ ਗੱਲਬਾਤ ਕਰਾਂਗੇ, ਇੱਕ ਹੋਰ ਭਾਰਤੀ ਗੈਂਗਸਟਰ Canada ਅਮਰੀਕਾ ਸਰਹੱਦ ਤੇ ਫੜਿਆ ਗਿਆ ਤੇ ਇਹ ਕੌਣ ਆ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਇਸ ਦੇ ਨਾਲ ਹੀ ਗੱਲਬਾਤ ਹੋਊਗੀ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਆ ਕਿ ਇਹ ਬੱਚਿਆਂ ਤੋਂ ਦੂਰ ਕਰਨਾ ਚਾਹੀਦਾ, ਬੱਚਿਆਂ ਦੇ ਉੱਤੇ ਬਹੁਤ ਸਰੀਰਕ ਅਤੇ ਮਾਨਸਿਕ ਗਲਤ ਪ੍ਰਭਾਵ ਪਾ ਰਿਹਾ। ਆਸਟ੍ਰੇਲੀਆ ਨੇ ਇਸ ਮਾਮਲੇ ਵਿੱਚ ਪਹਿਲ ਕੀਤੀ ਆ, ਕੀ ਕਾਨੂੰਨ ਬਣਾਏ ਨੇ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਦੁਬਈ ਦੇ ਵਿੱਚ ਇੱਕ ਏਅਰ ਸ਼ੋਅ ਹੋ ਰਿਹਾ, ਉੱਥੇ ਪੂਰੀ ਦੁਨੀਆ ਦੇ ਜਿਹੜੇ ਮੁਲਕ ਨੇ ਉਹ ਆਪੋ ਆਪਣੇ ਜਹਾਜ਼ ਲੈ ਕੇ ਪਹੁੰਚੇ ਹੋਏ ਆ, ਉਡਾ ਕੇ ਦਿਖਾ ਰਹੇ ਸੀ। ਇੱਕ ਭਾਰਤੀ ਜਹਾਜ਼ ਜਿਹਦਾ ਕੱਲ੍ਹ ਤੇਲ ਲੀਕ ਹੋ ਗਿਆ ਸੀਗਾ ਤੇ ਅੱਜ ਉਹ ਆਪਣਾ ਪ੍ਰਦਰਸ਼ਨ ਦਿਖਾਉਂਦਿਆਂ, ਕਰਤੱਵ ਦਿਖਾਉਂਦਿਆਂ ਹਾਦਸਾਗ੍ਰਸਤ ਹੋ ਗਿਆ, ਪਾਇਲਟ ਦੀ ਵੀ ਵਿੱਚ ਮੌਤ ਹੋ ਗਈ ਹੈ ਜੀ। ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਉਹ Canada ਨੂੰ ਆਉਣਾ ਚਾਹੁੰਦੇ ਸੀ ਤੇ ਐਨ ਦਿੱਲੀ ਹਵਾਈ ਅੱਡੇ ਦੇ ਉੱਤੇ ਉਹਨਾਂ ਨੂੰ ਚੜ੍ਹਨ ਨਹੀਂ ਦਿੱਤਾ ਗਿਆ। ਸੋ ਇੱਕ ਤਰੀਕੇ ਦੇ ਨਾਲ ਉਹ ਕਹਿੰਦੇ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਆ, ਇਕੱਲੇ ਅੰਮ੍ਰਿਤਪਾਲ ਸਿੰਘ ਨੂੰ ਨਹੀਂ, ਸਾਡੇ ਸਾਰੇ ਟੱਬਰ ਨੂੰ ਹੀ ਨਜ਼ਰਬੰਦ ਕੀਤਾ ਹੋਇਆ। ਅਖੀਰ ਵਿੱਚ ਗੱਲਬਾਤ ਕਰਾਂਗੇ ਕਿਸਾਨਾਂ ਦੇ ਚੋਰੀ ਹੋਏ ਸਮਾਨ ਦੀ, ਜਿਹੜੀਆਂ ਟਰਾਲੀਆਂ ਤੇ ਜੋ ਹੋਰ ਸਮਾਨ ਕਿਸਾਨ ਮੋਰਚੇ ਤੋਂ ਚੋਰੀ ਹੋ ਗਿਆ ਸੀਗਾ, ਉਹ ਸਰਕਾਰੀ ਰਿਹਾਇਸ਼ਾਂ ਤੋਂ ਦੱਬਿਆ ਹੋਇਆ ਲੱਭ ਰਿਹਾ ਆ। ਭਗਵੰਤ ਮਾਨ ਸਰਕਾਰ ਦੀ ਜੈ ਜੈਕਾਰ ਹੋ ਰਹੀ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਅਮਰੀਕਾ ਬਾਰਡਰ ਦੇ ਉੱਤੇ ਇੱਕ ਹੋਰ ਭਾਰਤੀ ਗੈਂਗਸਟਰ ਨੂੰ ਕਾਬੂ ਕੀਤਾ ਗਿਆ ਜੀ। ਭਾਰਤ ਦਾ ਇੱਕ ਮੋਸਟ ਵਾਂਟਡ ਗੈਂਗਸਟਰ ਜੋ ਕਿ ਕਿਸੇ ਤਰੀਕੇ ਅਮਰੀਕਾ 'ਚ ਭੇਜ ਦਿੱਤਾ ਗਿਆ ਸੀਗਾ। ਇੱਥੇ ਬਹਿ ਕੇ ਉਸ ਵੱਲੋਂ ਕਈ ਕਾਰਵਾਈਆਂ ਨੂੰ ਅੰਜਾਮ ਦਿੱਤਾ ਗਿਆ, ਕਈ ਜ਼ਿੰਮੇਵਾਰੀਆਂ ਲਈਆਂ ਗਈਆਂ। ਉਸ ਨੂੰ ਹੁਣ Canada ਵਾਲੇ ਪਾਸੇ ਬਾਰਡਰ ਟੱਪਦਿਆਂ ਗ੍ਰਿਫਤਾਰ ਕਰ ਲਿਆ ਗਿਆ ਤੇ ਗ੍ਰਿਫਤਾਰ ਕਰਕੇ ਉਹਨੂੰ ਬਕਾਇਦਾ ਅਮਰੀਕਾ ਦੇ ਹਵਾਲੇ ਕਰ ਦਿੱਤਾ ਗਿਆ। ਨੋਨੀ ਰਾਣਾ ਮੂਲ ਰੂਪ ਦੇ ਵਿੱਚ ਹਰਿਆਣੇ ਦਾ ਰਹਿਣ ਵਾਲਾ ਆ ਅਤੇ ਉਸ ਨੂੰ ਇੱਕ ਹੋਰ ਗੈਂਗਸਟਰ ਕਾਲਾ ਰਾਣਾ ਦਾ ਛੋਟਾ ਭਰਾ ਦੱਸਿਆ ਜਾਂਦਾ, ਜਿਹੜੇ ਕਿ ਯਮੁਨਾ ਨਗਰ ਦੇ ਨਾਲ ਸੰਬੰਧ ਰੱਖਦੇ ਆ, ਪਿਛੋਕੜ ਉੱਥੋਂ ਆ। ਸੋ ਇਹਨੂੰ ਨੋਨੀ ਰਾਣਾ ਨੂੰ ਨਿਆਗਰਾ ਸਰਹੱਦ ਦੇ ਉੱਤੇ ਗ੍ਰਿਫਤਾਰ ਕੀਤਾ ਗਿਆ। ਅੰਟਾਰੀਓ ਤੇ ਬਫਲੋ ਦੇ ਨਾਲ ਲੱਗਦੀ ਹੈ ਸਰਹੱਦ, ਅਮਰੀਕਾ ਤੇ Canada ਸਰਹੱਦ। ਇਹ ਅਮਰੀਕਾ ਵਾਲੇ ਪਾਸਿਓਂ Canada ਆਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਜਿੱਥੇ ਕਿ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਅਮਰੀਕਾ ਦੇ ਵਿੱਚ ਗੈਂਗਸਟਰਾਂ ਦੇ ਉੱਤੇ ਕਾਫੀ ਸਖਤੀ ਕੀਤੀ ਜਾ ਰਹੀ ਹੈ। ਹਾਲ ਹੀ ਦੇ ਵਿੱਚ ਅਨਮੋਲ ਬਿਸ਼ਨੋਈ ਨੂੰ ਉੱਥੋਂ ਵਾਪਸ ਭਾਰਤ ਭੇਜਿਆ ਗਿਆ ਤੇ ਕੁਝ ਹੋਰ ਵੱਡੇ ਗੈਂਗਸਟਰ ਗਰੋਹ ਜਿਹੜੇ ਨੇ ਉੱਥੇ ਕਾਬੂ ਕੀਤੇ ਗਏ ਆ ਤੇ ਜਿਹੜੇ ਕੁਝ ਬਚੇ ਆ ਉਹਨਾਂ ਨੂੰ ਕਾਬੂ ਕਰਨ ਦੇ ਵਾਸਤੇ ਪੁਰਜ਼ੋਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ। ਇਹੀ ਕਾਰਨ ਹੈ ਕਿ ਕੁਝ ਗੈਂਗਸਟਰ ਜਿਹੜੇ ਨੇ ਅਮਰੀਕਾ ਤੋਂ ਹੁਣ Canada ਵੱਲ ਨੂੰ ਭੱਜ ਰਹੇ ਆ ਤੇ ਇਹ ਵੀ ਸਾਨੂੰ ਪਤਾ ਕਿ Canada ਵਿੱਚੋਂ ਵੀ ਕੁਝ ਭੱਜ ਕੇ ਅਮਰੀਕਾ ਜਾਣ ਦੀ ਕੋਸ਼ਿਸ਼ ਕਰ ਰਹੇ ਆ। ਹਜੇ ਕੱਲ੍ਹ ਹੀ ਆਪਾਂ ਖਬਰ ਦਿੱਤੀ ਸੀ ਕਿ ਇੱਕ ਵਿਸ਼ਾਤ ਕੁਮਾਰ ਨਾਂ ਦਾ ਇੱਕ ਹੋਰ 22 ਸਾਲਾਂ ਦਾ ਭਾਰਤੀ, ਉਹ ਵੀ ਕੱਲ੍ਹ ਜਿਹੜਾ ਕਿ ਅਮਰੀਕਾ ਵਾਲੇ ਪਾਸਿਓਂ Canada ਨੂੰ ਬਾਰਡਰ ਕ੍ਰਾਸ ਕਰਦਾ ਫੜ ਲਿਆ ਗਿਆ ਸੀਗਾ। ਉਹਨੂੰ ਵੀ CBSA ਵੱਲੋਂ ਮੁੜ ਕੇ ਅਮਰੀਕਨ ਅਧਿਕਾਰੀਆਂ CBP ਨੂੰ ਸੌਂਪ ਦਿੱਤਾ ਗਿਆ ਸੀ। ਸੋ ਹੁਣ ਇਸ ਵੇਲੇ ਨੋਨੀ ਰਾਣਾ ਜਿਹੜਾ ਜੀ ਅਮਰੀਕਨ ਏਜੰਸੀਆਂ ਦੀ ਹਿਰਾਸਤ ਵਿੱਚ ਆ। ਉਹ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜਿਆ ਹੋਇਆ ਤੇ ਇਹ ਕਿਹਾ ਜਾ ਰਿਹਾ ਕਿ ਜਾਅਲੀ ਪਾਸਪੋਰਟ ਬਣਾ ਕੇ ਅਮਰੀਕਾ ਪਹੁੰਚਿਆ ਸੀਗਾ ਤੇ ਉੱਥੇ ਬੈਠ ਕੇ ਲਾਰੈਂਸ ਬਿਸ਼ਨੋਈ ਗੈਂਗ ਚਲਾ ਰਿਹਾ ਸੀ। ਸੋ ਇਹ ਵੀ ਕਿਹਾ ਜਾ ਰਿਹਾ ਕਿ Canada, ਅਮਰੀਕਾ ਅਤੇ ਭਾਰਤ ਦੇ ਵਿੱਚ ਕੁਝ ਹੋਈਆਂ ਵਾਰਦਾਤਾਂ ਪਿੱਛੇ ਨੋਨੀ ਰਾਣਾ ਦਾ ਹੱਥ ਹੋ ਸਕਦਾ ਆ, ਕਿਉਂਕਿ ਕਈ ਜ਼ਿੰਮੇਵਾਰੀਆਂ ਦੇ ਵਿੱਚ ਉਹਦਾ ਨਾਂ ਜਿਹੜਾ ਚੱਲ ਰਿਹਾ ਸੀਗਾ। ਕਈ ਸੋਸ਼ਲ ਮੀਡੀਆ ਪੋਸਟਾਂ ਵੀ ਸਾਹਮਣੇ ਆਈਆਂ ਆ ਜਿਨ੍ਹਾਂ ਦੇ ਵਿੱਚ ਨੋਨੀ ਰਾਣਾ ਨੇ ਕੁਝ ਕੀਤੇ ਅਪਰਾਧਾਂ ਦੀ ਜ਼ਿੰਮੇਵਾਰੀ ਲਈ ਸੀ। ਉਹਨਾਂ ਵਿੱਚੋਂ ਕੁਝ ਅਪਰਾਧ ਜਿਹੜੇ ਆ ਭਾਰਤ ਵਿੱਚ ਅਤੇ ਕੁਝ ਬਾਹਰਲੇ ਮੁਲਕਾਂ ਦੇ ਵਿੱਚ ਹੋਏ ਸੀ। ਹੁਣ ਦੂਜੇ ਪਾਸੇ ਹਰਿਆਣਾ ਪੁਲਿਸ, ਭਾਰਤ ਸਰਕਾਰ ਕਹਿ ਰਹੀ ਹੈ ਕਿ ਉਹਨੂੰ ਵਾਪਸ ਲਿਆਉਣ ਲਈ ਅਮਰੀਕੀ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਆ, ਕਿਉਂਕਿ ਜਿੰਨੇ ਵੀ ਇਹ ਗੈਂਗਸਟਰ ਆ, ਭਾਰਤ ਸਰਕਾਰ ਚਾਹੁੰਦੀ ਹੈ ਕਿ ਜਲਦ ਤੋਂ ਜਲਦ ਉੱਥੇ ਲਿਜਾਏ ਜਾਣ, ਤਾਂ ਕਿ ਜਿਵੇਂ ਲਾਰੈਂਸ ਬਿਸ਼ਨੋਈ ਨੂੰ ਸੁਰੱਖਿਆ ਦੇ ਵਿੱਚ ਰੱਖਿਆ ਹੋਇਆ, ਇਸੇ ਤਰੀਕੇ ਉਹਨਾਂ ਨੂੰ ਵੀ ਪੂਰਾ ਸੁਰੱਖਿਅਤ ਰੱਖਿਆ ਜਾਵੇ, ਤਾਂ ਕਿ ਇਹ ਨਾ ਹੋਵੇ ਕੋਈ ਗੱਲ ਬਾਹਰ ਜਿਹੜੀ ਆ ਲੀਕ ਹੋ ਜਾਵੇ, ਕਿਉਂਕਿ ਇਹ ਗੱਲਾਂ Canada ਦੇ ਵਿੱਚ ਬਾਰ-ਬਾਰ ਬਾਹਰ ਆ ਰਹੀਆਂ ਆ ਕਿ ਜਿਹੜਾ ਗੈਂਗਸਟਰਾਂ ਦਾ ਤਾਣਾ ਬਾਣਾ ਆ ਸਾਰਾ ਭਾਰਤੀ ਡਿਪਲੋਮੈਟਸ ਦੇ ਨਾਲ, ਭਾਰਤੀ ਏਜੰਸੀਆਂ ਦੇ ਨਾਲ ਜੁੜਿਆ ਹੋਇਆ ਆ। ਸੋ ਇਸ ਕਰਕੇ ਜਲਦ ਤੋਂ ਜਲਦ ਉਹਨਾਂ ਨੂੰ ਆਪਣੀ ਗ੍ਰਿਫਤ ਵਿੱਚ ਲੈਣ ਦੀ ਕੋਸ਼ਿਸ਼ ਭਾਰਤੀ ਏਜੰਸੀਆਂ, ਭਾਰਤ ਸਰਕਾਰ ਕਰ ਰਹੀ ਹੈ। ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਨੂੰ ਵੀ ਕੱਲ੍ਹ ਹੀ ਡਿਪੋਰਟ ਕੀਤਾ ਗਿਆ, ਉੱਥੇ ਕੱਲ੍ਹ ਹੀ ਉਹ ਪਹੁੰਚਿਆ ਆ ਤੇ ਹੁਣ ਹੋਰ ਜਿਹੜੇ ਅਮਰੀਕਾ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਸਾਥੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਾਸਤੇ ਅਮਰੀਕਾ ਦੇ ਵਿੱਚ ਕੋਸ਼ਿਸ਼ਾਂ ਜਾਰੀ ਨੇ, Canada ਦੇ ਵਿੱਚ ਵੀ ਕਾਫੀ ਕੋਸ਼ਿਸ਼ਾਂ ਜਾਰੀ ਆ। ਜਿਹੜਾ ਨੌਜਵਾਨ ਕੈਲਗਰੀ ਤੋਂ ਜਗਦੀਪ ਸਿੰਘ ਭੱਜਾ ਸੀਗਾ, ਉਹਦਾ ਹਾਲੇ ਤੱਕ ਕੋਈ ਸੁਰ ਪਤਾ ਨਹੀਂ ਆ। ਪੁਲਿਸ ਇਹ ਕਹਿ ਰਹੀ ਹੈ ਕਿ ਜੇਕਰ ਕਿਸੇ ਨੇ ਉਹਨੂੰ ਦੇਖਿਆ ਹੋਵੇ, ਕੋਈ ਜਾਣਕਾਰੀ ਹੋਵੇ ਤਾਂ ਤੁਰੰਤ 911 ਤੇ ਸੰਪਰਕ ਕੀਤਾ ਜਾਵੇ। ਇਹ ਨੌਜਵਾਨ CBSA ਦੀ ਹਿਰਾਸਤ ਵਿੱਚ ਸੀਗਾ ਤੇ ਇਹਦੇ ਉੱਤੇ ਜਾਂਚ ਚੱਲ ਰਹੀ ਸੀਗੀ ਕਿ ਕਿਸੇ ਨਾ ਕਿਸੇ ਤਰੀਕੇ ਇਹ ਅਪਰਾਧੀ ਜਥੇਬੰਦਕ ਗਰੋਹਾਂ ਦੇ ਨਾਲ ਜੁੜਿਆ ਹੋਇਆ, ਪਰ ਚਕਮਾ ਦੇ ਕੇ ਕੈਲਗਰੀ ਦੇ ਰੌਕੀ ਵੀ ਹਸਪਤਾਲ ਦੇ ਵਿੱਚੋਂ ਫਰਾਰ ਹੋ ਗਿਆ ਸੀ। ਸੋ ਇੱਕ ਇਹ ਵੀ ਗੱਲਾਂ ਬਾਤਾਂ ਚੱਲ ਰਹੀਆਂ ਕਿ ਆਪਸੀ ਰੰਜਿਸ਼ ਜਿਹੜੀ ਕਾਫੀ ਵਧੀ ਹੋਈ ਆ ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ ਧੜਿਆਂ ਦੇ ਵਿੱਚ, ਇਸ ਦੇ ਕਰਕੇ ਕਈ ਹਮਲੇ ਹੋ ਚੁੱਕੇ ਆ। ਦੁਬਈ ਦੇ ਵਿੱਚ ਇੱਕ ਗੈਂਗਸਟਰ ਦਾ ਸਿਰ ਵੱਢਿਆ ਗਿਆ। ਅਮਰੀਕਾ ਦੇ ਫ੍ਰੈਜ਼ਨੋ ਸ਼ਹਿਰ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਇੱਕ ਸਾਥੀ ਹੈਰੀ ਬਾਕਸਰ ਤੇ ਹਮਲਾ ਕੀਤਾ ਗਿਆ, ਜਿਹਦੇ ਵਿੱਚ ਉਹ ਬਚ ਗਿਆ ਪਰ ਉਹਦੇ ਦੋ ਨਾਲ ਦੇ ਸਾਥੀ ਜਿਹੜੇ ਆ, ਇੱਕ ਜ਼ਖਮੀ ਹੋ ਗਿਆ, ਇੱਕ ਮਾਰਿਆ ਗਿਆ। ਤੇ ਹੁਣ ਇਸ ਤਰੀਕੇ ਦੇ ਨਾਲ ਹੀ ਹੋਰਾਂ ਦੇ ਉੱਤੇ ਵੀ ਸੁਪਾਰੀਆਂ ਦੇਣ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਆ। ਜੇਕਰ ਇਹਨਾਂ ਅਫਵਾਹਾਂ ਨੂੰ ਸੱਚ ਮੰਨੀਏ ਤਾਂ ਇਹ ਕਿਹਾ ਜਾ ਰਿਹਾ ਕਿ ਗੋਲਡੀ ਬਰਾੜ ਦੇ ਸਾਥੀ ਅਤੇ ਲਾਰੈਂਸ ਬਿਸ਼ਨੋਈ ਦੇ ਸਾਥੀ ਹੁਣ ਇੱਕ ਦੂਜੇ ਨੂੰ ਫੜਾਉਣ ਵਾਸਤੇ ਅਤੇ ਇੱਕ ਦੂਜੇ ਨੂੰ ਮਰਵਾਉਣ ਵਾਸਤੇ ਕੋਸ਼ਿਸ਼ਾਂ ਕਰ ਰਹੇ ਆ ਤੇ ਇਹ ਗੈਂਗਵਾਰ ਜਿਹੜੀ ਆ ਉਹ ਆਪਸ ਵਿੱਚ ਛਿੜੀ ਹੋਈ ਆ। ਸੋ ਇਸ ਵੇਲੇ ਕੈਲਗਰੀ ਧੁਰਾ ਬਣਿਆ ਹੋਇਆ। ਜਦੋਂ ਅਸੀਂ ਕੈਲਗਰੀ ਦੇ ਲੋਕਾਂ ਦੇ ਨਾਲ, ਬਿਜ਼ਨਸਮੈਨਾਂ ਦੇ ਨਾਲ ਗੱਲ ਕਰਦੇ ਹਾਂ ਤਾਂ ਉਹ ਦੱਸ ਰਹੇ ਆ ਕਿ ਸਭ ਤੋਂ ਵੱਧ ਫਿਰੌਤੀ ਦੀਆਂ ਕਾਲਾਂ ਤੇ ਧਮਕੀਆਂ ਦੇ ਕਾਲਸ ਜਿਹੜੀਆਂ ਨੇ ਉਹ ਕੈਲਗਰੀ ਦੇ ਕਾਰੋਬਾਰੀਆਂ ਨੂੰ ਆ ਰਹੀਆਂ ਨੇ। ਤੇ ਇਸ ਵੇਲੇ ਕੈਲਗਰੀ ਦੇ ਸਿਆਸਤਦਾਨਾਂ ਦੇ ਉੱਤੇ ਵੀ ਦਬਾਅ ਬਹੁਤ ਵਧਿਆ ਹੋਇਆ ਵਾ ਵੀ ਕਿਸੇ ਨਾ ਕਿਸੇ ਤਰੀਕੇ ਨੂੰ ਰੋਕਿਆ ਜਾਵੇ। ਕੈਲਗਰੀ ਪੁਲਿਸ ਦੇ ਉੱਤੇ ਵੀ ਦਬਾਅ ਵਧਿਆ ਹੋਇਆ ਵੀ ਕਿਸੇ ਨਾ ਕਿਸੇ ਤਰੀਕੇ ਕੋਈ ਡੈਡੀਕੇਟਿਡ ਫੋਰਸ ਲਾਈ ਜਾਵੇ, ਕਿਉਂਕਿ ਕੈਲਗਰੀ ਦਾ ਬਿਜ਼ਨਸ ਭਾਈਚਾਰਾ ਇਸ ਵੇਲੇ ਕਾਫੀ ਡਰਿਆ ਹੋਇਆ। ਕੋਈ ਵੀ ਦਿਨ ਸੁੱਕਾ ਨਹੀਂ ਜਾ ਰਿਹਾ ਜਦੋਂ 3-4 ਕਾਲਸ ਆਉਣ ਦੀ ਪੁਸ਼ਟੀ ਨਹੀਂ ਹੁੰਦੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਦੇ ਬਾਰੇ ਬਹੁਤ ਸਾਰੀਆਂ ਰਿਸਰਚਸ ਆ ਚੁੱਕੀਆਂ ਨੇ ਜਿਹੜੀਆਂ ਸਿੱਧ ਕਰਦੀਆਂ ਕਿ ਬੱਚਿਆਂ ਦੇ ਵਾਸਤੇ ਬਹੁਤ ਹਾਨੀਕਾਰਕ ਆ, ਬੱਚਿਆਂ ਦੇ ਸਰੀਰਕ ਅਤੇ ਮਾਨਸਿਕ ਰੋਗਾਂ ਨੂੰ ਇਹ ਵਧਾਉਂਦਾ ਆ ਅਤੇ ਬੱਚਿਆਂ ਦੇ ਸੁਭਾਅ ਨੂੰ ਚਿੜਚਿੜਾ ਕਰਦਾ ਆ। ਇਸ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਕੋਸ਼ਿਸ਼ਾਂ ਹੋ ਰਹੀਆਂ ਵੀ ਕਿਸੇ ਤਰੀਕੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ, ਸਕਰੀਨ ਤੋਂ ਹਟਾਉਣ ਲਈ ਕੋਸ਼ਿਸ਼ਾਂ ਕੀਤੀਆਂ ਜਾਣ। ਅੱਡ ਅੱਡ ਮੁਲਕ ਜਿਹੜੇ ਨੇ ਉਹ ਇਹਨਾਂ ਸੋਸ਼ਲ ਮੀਡੀਆ ਮਾਲਕਾਂ ਨੂੰ ਬੇਨਤੀਆਂ ਕਰ ਚੁੱਕੇ ਆ ਵੀ ਜੇਕਰ ਕਿਸੇ ਤਰੀਕੇ ਤੁਸੀਂ ਇਹੋ ਜਿਹਾ ਇੰਤਜ਼ਾਮ ਕਰੋ ਕਿ ਛੋਟੀ ਉਮਰ ਦੇ ਬੱਚੇ ਸੋਸ਼ਲ ਮੀਡੀਆ ਦੇ ਉੱਤੇ ਨਾ ਆ ਸਕਣ, ਆਪਣੇ ਖਾਤੇ ਨਾ ਬਣਾ ਸਕਣ, ਕਿਉਂਕਿ ਬੀਤੇ ਵਿੱਚ ਇਹ ਵੀ ਹੋਇਆ ਕਿ ਸੋਸ਼ਲ ਮੀਡੀਆ ਦੇ ਰਾਹੀਂ ਕਿ ਬੱਚੇ ਅਬਿਊਜ਼ ਹੋਏ ਆ, ਕਈਆਂ ਨੂੰ ਬਲੈਕਮੇਲ ਕੀਤਾ ਗਿਆ, ਇੱਥੋਂ ਤੱਕ ਕਿ ਕਈਆਂ ਨੂੰ ਖੁਦਕੁਸ਼ੀ ਕਰਨੀ ਪਈ ਆ। ਸਰੀ ਦਾ ਇੱਕ ਬਹੁਤ ਹੀ ਹੋਣਹਾਰ ਹਾਕੀ ਪਲੇਅਰ ਇਸੇ ਕਰਕੇ ਖੁਦਕੁਸ਼ੀ ਦਾ ਸ਼ਿਕਾਰ ਹੋ ਗਿਆ ਸੀ, ਕਿਉਂਕਿ ਉਹਨੂੰ ਅਫਰੀਕਾ ਦੇ ਵਿੱਚ ਬੈਠਾ ਕੋਈ ਬੰਦਾ ਬਲੈਕਮੇਲ ਕਰ ਰਿਹਾ ਸੀਗਾ। ਹੁਣ ਇਹਨਾਂ ਜਿਹੜੀਆਂ ਸੋਸ਼ਲ ਮੀਡੀਆ ਕੰਪਨੀਆਂ ਨੇ, ਇਹਨਾਂ ਨੇ ਤਾਂ ਕੋਈ ਕਦਮ ਨਹੀਂ ਚੱਕਿਆ, ਪਰ ਹੁਣ ਸਰਕਾਰਾਂ ਰੋਕਣ ਵਾਸਤੇ ਸਖਤ ਕਦਮ ਚੁੱਕਣ ਲਈ ਮਜਬੂਰ ਹੋਈਆਂ ਆ। ਸੋ ਪਹਿਲਾ ਕਦਮ ਆਸਟ੍ਰੇਲੀਆ ਦੀ ਸਰਕਾਰ ਵੱਲੋਂ ਚੱਕਿਆ ਗਿਆ ਆ। ਉਹਨਾਂ ਨੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਵਾਸਤੇ ਆਸਟ੍ਰੇਲੀਆ 'ਚ ਸੋਸ਼ਲ ਮੀਡੀਆ ਬੈਨ ਕਰ ਦਿੱਤਾ ਆ, ਚਾਹੇ ਮੈਟਾ ਦੇ ਪ੍ਰੋਡਕਟਸ ਨੇ ਜਿਨ੍ਹਾਂ ਦੇ ਵਿੱਚ ਫੇਸਬੁੱਕ, WhatsApp, ਇੰਸਟਾਗ੍ਰਾਮ ਤੇ ਥਰੈਡਜ਼ ਇਹ ਨੇ, ਹੋਰ ਇਹਦੇ ਨਾਲ ਜਿਹੜੀਆਂ ਸਾਈਟਸ ਨੇ, ਸਨੈਪਚੈਟ ਵਗੈਰਾ, ਸਾਰੀਆਂ ਦੇ ਉੱਤੇ, ਟਿਕਟੋਕ ਦੇ ਵਗੈਰਾ ਪਾਬੰਦੀ ਲਾ ਦਿੱਤੀ ਹੈ ਕਿ 16 ਸਾਲ ਤੋਂ ਘੱਟ ਉਮਰ ਦਾ ਵਿਅਕਤੀ, ਬੱਚਾ ਜਿਹੜਾ, ਉਹ ਇਹ ਵਰਤ ਨਹੀਂ ਸਕਦਾ। ਸੋ ਇਹਦੇ ਵਾਸਤੇ ਹੁਣ ਅੱਜ ਮੈਟਾ ਨੇ ਵੀ ਅਨਾਉਂਸ ਕਰ ਦਿੱਤਾ ਹੈ ਕਿ ਉਹ ਜਿੰਨੇ ਵੀ 16 ਸਾਲ ਤੋਂ ਘੱਟ ਉਮਰ ਦੇ ਖਾਤੇ ਨੇ, ਉਹ ਫੇਸਬੁੱਕ ਤੋਂ ਉਡਾ ਰਹੇ ਆ ਤੇ ਜਿਹੜਾ ਵੀ ਵਿਅਕਤੀ ਫਿਰ ਵੀ ਕਿਸੇ ਤਰੀਕੇ ਝੂਠ ਬੋਲ ਕੇ ਜਾਂ ਕਿਸੇ ਤਰੀਕੇ ਦੀ ਵਰਤੋਂ ਕਰੂਗਾ ਬੱਚਾ, ਤਾਂ ਆਸਟ੍ਰੇਲੀਆ ਸਰਕਾਰ ਵੱਲੋਂ ਉਸ ਨੂੰ ਸਖਤ ਜੁਰਮਾਨਾ ਲਾਇਆ ਜਾ ਸਕਦਾ ਆ। ਸੋ ਮੈਟਾ ਨੇ ਕਲੀਅਰ ਕਰ ਦਿੱਤਾ ਕਿ ਉਹ ਜਲਦ ਤੋਂ ਜਲਦ ਅਕਾਊਂਟ ਆਪਣੇ ਖਾਤਿਆਂ ਤੋਂ ਉਡਾ ਰਹੇ ਆ ਤੇ ਨਾਲ ਉਹਨਾਂ ਨੇ ਵੀ ਕਿਹਾ ਕਿ ਕੁੱਲ 3.5 ਲੱਖ ਦੇ ਕਰੀਬ ਇੰਸਟਾਗ੍ਰਾਮ ਖਾਤੇ ਅਤੇ ਤਕਰੀਬਨ ਇੰਨੇ ਹੀ ਫੇਸਬੁੱਕ ਖਾਤੇ ਆਸਟ੍ਰੇਲੀਆ ਦੇ ਵਿੱਚ ਇਸ ਵੇਲੇ ਚੱਲ ਰਹੇ ਆ ਤੇ ਇਹਨਾਂ ਨੂੰ ਬੰਦ ਕਰਨ ਦੇ ਵਾਸਤੇ ਲਗਾਤਾਰ ਹੁਣ ਕੰਮ ਕੀਤਾ ਜਾਊਗਾ। ਕੁਝ ਹੀ ਦਿਨਾਂ ਦੇ ਵਿੱਚ ਇਹ ਬੰਦ ਹੋ ਜਾਣਗੇ ਤੇ ਨਾਲ ਇਹ ਵੀ ਕਿਹਾ ਕਿ ਜਿਹੜੇ ਬੱਚੇ 16 ਸਾਲ ਦੇ ਹੋ ਜਾਣਗੇ, ਇਹਨਾਂ ਦੇ ਖਾਤੇ ਉਹ ਆਟੋਮੈਟਿਕਲੀ ਆਪਣੇ ਵੇਲੇ ਚੱਲ ਪੈਣਗੇ। ਸੋ ਹੁਣ ਬੰਦ ਹੋ ਜਾਣੇ ਆ, ਜਦੋਂ ਇਹ ਪ੍ਰੂਫ ਦੇ ਦੇਣਗੇ ਕਿ ਉਹ 16 ਸਾਲ ਦੇ ਹੋ ਚੁੱਕੇ ਆ, ਤਾਂ ਫਿਰ ਇਹ ਖਾਤੇ ਦੁਬਾਰਾ ਉਹਨਾਂ ਦੇ ਚੱਲ ਪੈਣਗੇ। ਖਾਤਾ ਕਿਤੇ ਜਾਣਾ ਨਹੀਂ ਹੈਗਾ। ਜੋ ਜੋ ਸਮੱਗਰੀ ਉਹਨਾਂ ਨੇ ਪਾਈ ਹੋਈ ਆ, ਹੁਣ ਵੀ ਡਾਊਨਲੋਡ ਕਰ ਸਕਦੇ ਆ ਤੇ ਉਦੋਂ ਤੱਕ ਵੀ ਉਹ ਪਈ ਰਹਿਣੀ ਆ। ਸੋ ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਆਸਟ੍ਰੇਲੀਆ ਸਰਕਾਰ ਨੇ ਕਿ ਜੇਕਰ ਕੋਈ ਬੱਚਾ ਫੜਿਆ ਜਾਂਦਾ ਕਿ ਉਹਨੇ ਹੱਲੇ ਵੀ ਖਾਤਾ ਬਣਾਇਆ ਹੋਇਆ, ਤਾਂ ਉਸ ਹਿਸਾਬ ਦੇ ਨਾਲ ਮੁਕੱਰਰ ਕੀਤੇ ਗਏ ਜੁਰਮਾਨੇ ਉਹਦੇ 'ਤੇ ਲਾਏ ਜਾਣਗੇ। ਤੇ ਜੇਕਰ ਕਿਸੇ ਦਾ ਗਲਤੀ ਨਾਲ ਕੋਈ ਖਾਤਾ ਬੰਦ ਹੋ ਜਾਂਦਾ ਤੇ ਜਾਂ ਫਿਰ ਬੱਚਾ 16 ਸਾਲ ਦਾ ਹੋ ਜਾਂਦਾ, ਉਹ ਆਪਣਾ ਖਾਤਾ ਖੁਲ੍ਹਾਉਣਾ ਚਾਹੁੰਦਾ, ਉਹਨੂੰ ਫਿਰ ਵੀਡੀਓ ਸੈਲਫੀ ਭੇਜਣੀ ਪਊਗੀ, ਆਪਣੀ ਵੀਡੀਓ ਬਣਾ ਕੇ ਕਿ ਮੈਂ ਫਲਾਣਾ ਬੰਦਾ ਆ ਤੇ ਆਹ ਮੇਰੀ ਵੀਡੀਓ ਹੈਗੀ ਆ, ਦੇਖ ਲਓ ਵੀ ਮੈਂ 16 ਸਾਲ ਦਾ ਲੱਗਦਾ। ਤੇ ਨਾਲ ਦੀ ਨਾਲ ਇੱਕ ਗੌਰਮੈਂਟ ਇਸ਼ੂਡ ਜਿਹੜੀ ID ਆ, ਕੋਈ ਵੀ ਸ਼ਨਾਖਤ ਜਿਹੜੀ ਕਿ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆ, ਉਹ ਨਾਲ ਦੇਣੀ ਪਊਗੀ। ਸੋ ਲੱਗਦਾ ਕਿ ਆਸਟ੍ਰੇਲੀਆ ਤੋਂ ਬਾਅਦ ਕਈ ਹੋਰ ਮੁਲਕ ਵੀ ਇਹ ਕਦਮ ਚੁੱਕਣਗੇ। Canada ਵੱਲੋਂ ਵੀ ਸਮੇਂ-ਸਮੇਂ 'ਤੇ ਗੱਲ ਕੀਤੀ ਜਾਂਦੀ ਰਹੀ ਹੈ, ਅੱਡ ਅੱਡ ਸੂਬੇ ਦੇ ਉੱਤੇ ਜ਼ੋਰ ਲਾਉਂਦੇ ਰਹੇ ਆ ਕਿ Canada ਦੇ ਵਿੱਚ ਵੀ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਅਬਿਊਜ਼ ਹੋ ਰਹੇ ਆ। ਵੈਸੇ ਵੀ ਉਹਨਾਂ ਦੀ ਸਿਹਤ ਦੇ ਉੱਤੇ ਸੋਸ਼ਲ ਮੀਡੀਆ ਬੜੇ ਮਾੜੇ ਅਸਰ ਪਾ ਰਿਹਾ ਆ। ਸੋ ਦੇਖਦੇ ਹਾਂ ਕਿ Canada ਹੁਣ ਕਦੋਂ ਆਸਟ੍ਰੇਲੀਆ ਦੀ ਰੀਸ ਕਰਦਾ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਦੁਬਈ ਏਅਰ ਸ਼ੋਅ ਦੀ। ਦੁਬਈ ਏਅਰ ਸ਼ੋਅ ਜਿਹੜਾ ਜੀ ਉਹ ਦੁਬਈ ਦੇ ਵਿੱਚ ਜਹਾਜ਼ਾਂ ਦਾ, ਖਾਸ ਕਰਕੇ ਜਿਹੜੇ ਉੱਡਣੇ ਜਹਾਜ਼ ਨੇ, ਹਵਾਈ ਫੌਜ ਦੇ ਜਹਾਜ਼ ਨੇ, ਉਹਨਾਂ ਦੇ ਪ੍ਰਦਰਸ਼ਨ ਦਾ ਕੇਂਦਰ ਬਣਿਆ ਹੋਇਆ। ਜਿਨ੍ਹਾਂ ਲੋਕਾਂ ਨੇ ਆਪਣਾ ਸਮਾਨ ਵੇਚਣਾ, ਵੱਡੀਆਂ ਕੰਪਨੀਆਂ ਨੇ, ਉਹ ਉੱਥੇ ਲਿਆ ਲਿਆ ਕੇ ਆਪਣੀਆਂ ਚੀਜ਼ਾਂ ਦਾ ਪ੍ਰਦਰਸ਼ਨ ਕਰਦੇ ਆ। ਜਿਨ੍ਹਾਂ ਮੁਲਕਾਂ ਨੇ ਕੋਈ ਨਵੀਆਂ ਚੀਜ਼ਾਂ ਦੀ ਖੋਜ ਕੀਤੀ ਹੈ, ਕੋਈ ਜਹਾਜ਼ ਵਧੀਆ ਬਣਾਏ ਆ, ਉਹ ਵੀ ਉੱਥੇ ਆਣ ਕੇ ਉਡਾਉਂਦੇ ਆ। ਭਾਰਤ ਵੱਲੋਂ ਇੱਕ ਤੇਜਸ ਨਾਂ ਦਾ ਜਹਾਜ਼ ਜਿਹੜਾ ਉਹ ਉੱਥੇ ਪੇਸ਼ ਕੀਤਾ ਗਿਆ। ਹਾਲਾਂਕਿ ਇਹਦੇ ਵਿੱਚ ਬਹੁਤਾ ਸਾਰਾ ਜਿਹੜਾ ਡਾਟਾ ਤੇ ਸਮਾਨ ਆ ਉਹ ਇਜ਼ਰਾਈਲੀ ਅਤੇ ਅਮਰੀਕੀ ਵਰਤੋਂ ਕੀਤਾ ਗਿਆ, ਪਰ ਇਹਨੂੰ ਫਿਰ ਵੀ ਭਾਰਤ ਦੀ ਘਰੇਲੂ ਪ੍ਰੋਡਕਸ਼ਨ ਕਿਹਾ ਜਾਂਦਾ ਵੀ ਇਹ ਪਹਿਲਾ ਜਹਾਜ਼ ਹੈ ਜਿਹੜਾ ਭਾਰਤ ਨੇ ਖੁਦ ਬਣਾਇਆ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਇਹ ਜਹਾਜ਼ ਉੱਥੇ ਹਾਦਸਾਗ੍ਰਸਤ ਹੋ ਗਿਆ ਤੇ ਇਸ ਜਹਾਜ਼ ਦੇ ਵਿੱਚ ਪਾਇਲਟ ਦੀ ਵੀ ਨਾਲ ਹੀ ਮੌਤ ਹੋ ਗਈ, ਕਿਉਂਕਿ ਹਾਦਸਾ ਹੁੰਦਿਆਂ ਸਮਾਂ ਨਹੀਂ ਮਿਲਿਆ ਪਾਇਲਟ ਨੂੰ ਕਿ ਉਹ ਆਪਣੇ ਆਪ ਨੂੰ ਪਾਇਲਟ ਸੀਟ ਦੇ ਵਿੱਚੋਂ ਇਜੈਕਟ ਕਰ ਸਕਦਾ, ਬਾਹਰ ਕੱਢ ਸਕਦਾ, ਤਾਂ ਉੱਥੇ ਵੀ ਉਸ ਦੀ ਮੌਤ ਹੋ ਗਈ ਆ। ਸੋ ਦੁਨੀਆ ਅੱਗੇ ਭਾਰਤ ਦਾ ਬਣਿਆ ਜਹਾਜ਼ ਦਾ ਪ੍ਰਦਰਸ਼ਨ ਕਰਦਿਆਂ ਕਰਦਿਆਂ ਇਹ ਤੇਜਸ ਲੜਾਕੂ ਜਹਾਜ਼ ਜਿਹੜਾ ਜੀ ਉਹ ਅੱਗ ਦੀਆਂ ਲਪਟਾਂ ਵਿੱਚ ਘਿਰ ਗਿਆ।
ਅਲ ਮਕਤੂਮ ਹਵਾਈ ਅੱਡੇ ਤੇ ਇਹ ਏਅਰ ਸ਼ੋਅ ਚੱਲ ਰਿਹਾ ਸੀਗਾ ਤੇ ਡੈਮੋ ਦੇ ਦੌਰਾਨ ਇਹ ਹਾਦਸਾ ਵਾਪਰਿਆ ਆ। ਤੇ ਭਾਰਤੀ ਹਵਾਈ ਜਹਾਜ਼ ਦੇ ਮ੍ਰਿਤਕ ਪਾਇਲਟ ਦੀ ਪਛਾਣ ਵਿੰਗ ਕਮਾਂਡਰ ਨਮਾਂਸ਼ ਸਿਆਲ ਵਜੋਂ ਹੋਈ ਹੈ। ਉਹ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਦਾ ਰਹਿਣ ਵਾਲਾ ਸੀਗਾ ਤੇ ਦਸੰਬਰ 2009 ਦੇ ਵਿੱਚ ਉਹਨੇ ਭਾਰਤੀ ਹਵਾਈ ਸੈਨਾ ਵਿੱਚ ਚਾਰਜ ਸੰਭਿਆ ਸੀਗਾ ਤੇ 184ਵੀਂ ਕੋਰਸ ਦੇ ਉੱਤੇ ਇਸ ਵੇਲੇ ਉਹ ਚੱਲ ਰਿਹਾ ਸੀਗਾ। ਤਜਰਬਾ ਬਹੁਤ ਸੀ, ਪਰ ਪਤਾ ਨਹੀਂ ਕੋਈ ਮਕੈਨੀਕਲ ਨੁਕਸ ਪਿਆ ਜਾਂ ਕੁਝ ਹੋਰ, ਇਹ ਜਹਾਜ਼ ਜਿਹੜਾ ਆ ਉਹ ਹਾਦਸਾਗ੍ਰਸਤ ਹੋ ਗਿਆ। ਇਸ ਹਵਾਈ ਜਹਾਜ਼ ਦੇ ਡਿੱਗਣ ਦੀ ਇਹ ਦੂਜੀ ਘਟਨਾ ਆ। ਇਸ ਤੋਂ ਪਹਿਲਾਂ 2024 ਚ ਰਾਜਸਥਾਨ ਦੇ ਪੋਖਰਨ ਦੇ ਵਿੱਚ ਇੱਕ ਇੰਜਣ ਫੇਲ ਹੋਣ ਕਰਕੇ ਵੀ ਤੇਜਸ ਜਹਾਜ਼ ਹਾਦਸਾਗ੍ਰਸਤ ਹੋ ਗਿਆ ਸੀ। ਸੋ ਜੇਕਰ ਆਪਾਂ ਗੱਲ ਭਾਰਤ ਦੇ ਹਵਾਈ ਜਹਾਜ਼ਾਂ ਦੀ ਕਰੀਏ, ਭਾਰਤ ਆਤਮ ਨਿਰਭਰ ਹੋਣ ਦੀ ਕੋਸ਼ਿਸ਼ ਕਰ ਰਿਹਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਪਹਿਲਾਂ ਵੀ ਇਹਦੇ ਵਿੱਚ ਬਹੁਤ ਸਾਰਾ ਸਮਾਨ ਬਾਹਰਲੇ ਮੁਲਕਾਂ ਦਾ ਲਿਆ ਕੇ ਜੋੜਿਆ ਹੋਇਆ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਨੁਕਸ ਆ, ਜਹਾਜ਼ ਜਿਹੜੇ ਆ ਲਗਾਤਾਰ ਡਿੱਗ ਰਹੇ ਆ। ਪਹਿਲਾਂ ਮਿਗ 21 ਦਾ ਇਹੀ ਹਾਲ ਹੁੰਦਾ ਸੀਗਾ, ਉਹਨਾਂ ਨੂੰ ਉੱਡਣੇ ਤਬੂਤ, ਫਲਾਈਂਗ ਕੋਫਿਨ ਸੱਦਿਆ ਜਾਂਦਾ ਸੀਗਾ। ਇਹ ਹੁਣ ਤੇਜਸ ਦਾ ਹਾਲ ਵੀ ਲਗਭਗ ਉਹੋ ਜਿਹਾ ਹੋਇਆ ਆ। ਸੋ ਇਸ ਦੇ ਨਾਲ ਹੁੰਦਾ ਕੀ ਹੈ ਕਿ ਇੱਕ ਤਾਂ ਜਹਾਜ਼ ਡਿੱਗਿਆ, ਇੱਕ ਪਾਇਲਟ ਦੀ ਮੌਤ ਹੋਈ ਹੈ, ਇੱਕ ਪਰਿਵਾਰ ਦੇ ਵਾਸਤੇ ਦੁੱਖਾਂ ਦਾ ਪਹਾੜ ਟੁੱਟਿਆ, ਪਰ ਨਾਲ ਦੀ ਨਾਲ ਜਿਹੜਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਬੇਇੱਜ਼ਤੀ ਵੀ ਹੁੰਦੀ ਆ, ਬਦਨਾਮੀ ਵੀ ਹੁੰਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ। ਭਾਈ ਅੰਮ੍ਰਿਤਪਾਲ ਸਿੰਘ ਹੁਣੀ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਵਿੱਚ ਨਜ਼ਰਬੰਦ ਆ, ਪਰ ਪਰਿਵਾਰ ਦੇ ਉੱਤੇ ਵੀ ਜਿਹੜਾ ਦਬਾਅ, ਪ੍ਰੈਸ਼ਰ ਬਣਿਆ ਹੋਇਆ ਆ, ਉਹਨਾਂ ਨੂੰ ਤੰਗ ਪਰੇਸ਼ਾਨ ਲਗਾਤਾਰ ਸਰਕਾਰ ਕਰਦੀ ਆ। ਕੋਈ ਵੀ ਜ਼ਲੀਲ ਹੋਣ ਦਾ ਮੌਕਾ ਸਰਕਾਰ ਹੱਥੋਂ ਨਹੀਂ ਜਾਣ ਦਿੰਦੀ। ਸੋ ਖਡੂਰ ਸਾਹਿਬ ਤੋਂ ਵੈਸੇ ਉਹ ਐਮਪੀ ਆ, ਕਈ ਵਾਰੀ ਛੁੱਟੀ ਵੀ ਮੰਗ ਚੁੱਕੇ ਆ, ਪਰ ਨਹੀਂ ਦਿੱਤੀ ਜਾ ਰਹੀ। ਉਹਨਾਂ ਦੇ ਮਾਤਾ ਬਲਵਿੰਦਰ ਕੌਰ ਜੀ ਨੇ Canada ਨੂੰ ਆਉਣਾ ਸੀਗਾ, ਕਿਉਂਕਿ ਪਰਿਵਾਰ ਦੀ ਬੇਟੀ ਨੂੰ ਮਿਲਣ, ਜਿਹੜੀ ਕਿ ਐਡਮਿੰਟਨ ਇੱਥੇ Canada ਵਿੱਚ ਰਹਿੰਦੀ ਆ, ਪਰ ਉਹਨਾਂ ਨੂੰ ਦਿੱਲੀ ਦੇ ਹਵਾਈ ਅੱਡੇ ਤੇ ਰੋਕ ਲਿਆ ਗਿਆ। ਉਹਨਾਂ ਨੂੰ ਵੀਜ਼ਾ ਹੋਣ ਦੇ ਬਾਵਜੂਦ, ਸਾਰੀਆਂ ਸ਼ਰਤਾਂ ਹੋਣ ਦੇ ਬਾਵਜੂਦ ਉਹਨਾਂ ਨੂੰ ਚੜ੍ਹਨ ਨਹੀਂ ਦਿੱਤਾ ਗਿਆ। ਸੋ ਬੀਬੀ ਬਲਵਿੰਦਰ ਕੌਰ ਜਿਹੜੇ ਦੁਪਹਿਰੇ ਦਿੱਲੀ ਹਵਾਈ ਅੱਡੇ ਤੇ ਪਹੁੰਚੇ ਸੀ, Canada ਲਈ ਉਹਨਾਂ ਨੇ ਰਵਾਨਾ ਹੋਣਾ ਸੀਗਾ। ਏਅਰਪੋਰਟ ਅਥਾਰਟੀ ਨੇ ਉਹਨਾਂ ਨੂੰ ਚੜ੍ਹਨ ਨਹੀਂ ਦਿੱਤਾ। ਕਹਿੰਦੇ ਵੀ ਸਾਨੂੰ ਸੁਰੱਖਿਆ ਕਾਰਨਾਂ ਕਰਕੇ ਪਿੱਛੋਂ ਫੋਨ ਆ ਰਹੇ ਨੇ, ਹਦਾਇਤਾਂ ਨੇ ਕਿ ਇਹਨਾਂ ਨੂੰ ਮੁਲਕ ਦੇ ਵਿੱਚੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਸੋ ਉਹਨਾਂ ਦੀ ਬੇਟੀ ਐਡਮਿੰਟਨ ਦੇ ਵਿੱਚ ਰਹਿੰਦੀ ਹੈ, ਜਿਨ੍ਹਾਂ ਦੇ ਘਰ ਬੇਟੇ ਨੇ ਜਨਮ ਲਿਆ। ਉਹਨੂੰ ਦੇਖਣ ਵਾਸਤੇ, ਆਪਣੇ ਦੋਹਤੇ ਨੂੰ ਦੇਖਣ ਵਾਸਤੇ ਮਾਤਾ ਜੀ Canada ਐਡਮਿੰਟਨ ਪਹੁੰਚ ਰਹੇ ਸੀਗੇ। ਸੋ ਹਾਲਾਂਕਿ ਉਹਨਾਂ ਦੇ ਕੋਲ ਵੈਲਿਡ ਵੀਜ਼ਾ ਸੀਗਾ, ਪਾਸਪੋਰਟ ਸਾਰਾ ਵੈਲਿਡ ਸੀਗਾ, ਜੋ ਸ਼ਰਤਾਂ ਉਹ ਪੂਰੀਆਂ ਕਰਦੇ ਸੀ, ਪਰ ਫਿਰ ਵੀ ਰੋਕਾਂ ਲਾਈਆਂ ਗਈਆਂ। ਬਲਵਿੰਦਰ ਕੌਰ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਉਹ ਕਹਿੰਦੇ ਵੀ ਉਹਨਾਂ ਦਾ ਬੇਟਾ ਅੰਮ੍ਰਿਤਪਾਲ ਸਿੰਘ ਪਹਿਲਾਂ ਹੀ ਧੱਕੇਸ਼ਾਹੀ ਦੇ ਅਧੀਨ ਡਿਬਰੂਗੜ੍ਹ ਅਸਾਮ ਜੇਲ੍ਹ ਦੇ ਵਿੱਚ ਬੰਦ ਆ। ਹਾਲਾਂਕਿ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਉਹਨੂੰ ਮੈਂਬਰ ਪਾਰਲੀਮੈਂਟ ਚੁਣਿਆ ਤੇ ਉਹਦੀ NSA ਜਿਹੜੀ ਹੈ ਗੈਰ ਕਾਨੂੰਨੀ ਤਰੀਕੇ ਦੇ ਨਾਲ ਲਗਾਤਾਰ ਵਧਾਈ ਜਾ ਰਹੀ ਹੈ ਤਾਂ ਕਿ ਉਹਨੂੰ ਜੇਲ੍ਹ ਦੇ ਵਿੱਚ ਹੀ ਡੱਕਿਆ ਰੱਖਿਆ ਜਾ ਸਕੇ। ਸੋ ਭਾਰਤ ਦੇ ਆਪਣੇ ਕਾਨੂੰਨ ਦੇ ਮੁਤਾਬਕ ਵੀ ਲਗਾਤਾਰ ਤਿੰਨ ਵਾਰ NSA ਜਿਹੜੀ ਆ ਵਧਾਉਣੀ ਗੈਰ ਕਾਨੂੰਨੀ ਆ, ਪਰ ਜਦੋਂ ਮਾਮਲਾ ਸਿੱਖਾਂ ਜਾਂ ਮੁਸਲਮਾਨਾਂ ਦਾ ਹੋਵੇ, ਫਿਰ ਆਪਣੇ ਸੰਵਿਧਾਨ, ਆਪਣੇ ਕਾਨੂੰਨ ਵੀ ਜਿਹੜੇ ਆ ਭਾਰਤੀ ਸਰਕਾਰਾਂ ਤੋੜ ਦਿੰਦੀਆਂ ਆ। ਸੋ ਇਸ ਵੇਲੇ ਵੀ ਇਹੀ ਹੋ ਰਿਹਾ ਕਿ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਮੋਦੀ ਸਰਕਾਰ ਸੰਵਿਧਾਨ ਕਾਨੂੰਨ ਦੀ ਉਲੰਘਣਾ ਕਰਕੇ ਵੀ ਸਿੱਖਾਂ ਮੁਸਲਮਾਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ, ਜਿਹਦੀ ਆ ਮਿਸਾਲ ਆਪਣਾ ਸਾਰਿਆਂ ਦੇ ਸਾਹਮਣੇ ਆ। ਸਭ ਤੋਂ ਵੱਡੀ ਹਨੇਰਗਰਦੀ ਇਹ ਆ ਕਿ ਅੰਮ੍ਰਿਤਪਾਲ ਸਿੰਘ ਦੇ ਕਿਸੇ ਵੀ ਮੈਂਬਰ ਨੂੰ ਬਾਹਰ ਜਿਹੜਾ ਜਾਣ ਤੋਂ ਰੋਕਿਆ ਜਾ ਰਿਹਾ। ਪਹਿਲਾਂ ਉਹਨਾਂ ਦੀ ਧਰਮ ਪਤਨੀ ਉਹ ਵਾਪਸ ਇੰਗਲੈਂਡ ਆਉਣਾ ਚਾਹੁੰਦੀ ਸੀਗੀ, ਉਹਨਾਂ ਨੂੰ ਚੜ੍ਹਨ ਨਹੀਂ ਦਿੱਤਾ ਗਿਆ, ਜਿਵੇਂ ਕਿ ਉਹ ਵੀ ਕੋਈ ਮੁਜਰਮ ਹੋਵੇ। ਹੁਣ ਅੰਮ੍ਰਿਤਪਾਲ ਦੇ ਮਾਤਾ ਜੀ ਨੂੰ ਵੀ ਵਿਦੇਸ਼ ਜਾਣ ਤੋਂ ਰੋਕ ਦਿੱਤਾ ਗਿਆ ਆ। ਸੋ ਸਵਾਲ ਇਹ ਬਣਦਾ ਹੈ ਵੀ ਕੀ ਅੰਮ੍ਰਿਤਪਾਲ ਸਿੰਘ ਦੇ ਨਾਲ ਸਾਰਾ ਪਰਿਵਾਰ ਵੀ ਦੋਸ਼ੀ ਹੈ? ਉਹਨਾਂ ਨੂੰ ਵੀ ਬਲੈਕ ਲਿਸਟ ਕੀਤਾ ਹੋਇਆ, ਕੋਈ ਵੀ ਜਣਾ ਉੱਥੋਂ ਬਾਹਰ ਨਹੀਂ ਨਿਕਲ ਸਕਦਾ। ਸੋ ਇੱਕ ਤਰੀਕੇ ਦੇ ਨਾਲ ਇਕੱਲੇ ਅੰਮ੍ਰਿਤਪਾਲ ਸਿੰਘ ਨੂੰ ਨਹੀਂ, ਪੂਰੇ ਪਰਿਵਾਰ ਨੂੰ ਸਜ਼ਾ ਦਿੱਤੀ ਜਾ ਰਹੀ ਹੈ, ਪੂਰੇ ਪਰਿਵਾਰ ਨੂੰ ਨਜ਼ਰਬੰਦ ਕਰਕੇ ਰੱਖਿਆ ਜਾ ਰਿਹਾ। ਸੋ Punjab ਦੀਆਂ ਪੰਥਕ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਚਾਹੀਦਾ ਕਿ ਇਸ ਮਸਲੇ ਦੇ ਉੱਤੇ ਕੋਈ ਠੋਸ ਸਟੈਂਡ ਲੈਣ ਤੇ ਇਸ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ ਬਾਹਰਲੇ ਮੁਲਕਾਂ ਦੇ ਵਿੱਚੋਂ ਵੀ, ਵੀ ਇਹ ਬੇਹੱਦ ਧੱਕਾ ਜਿਹੜਾ ਕੀਤਾ ਜਾ ਰਿਹਾ ਆ। ਪਰ ਅਫਸੋਸ ਕਿ ਧੜਿਆਂ ਦੇ ਵਿੱਚ, ਗਰੁੱਪਾਂ ਦੇ ਵਿੱਚ ਵੰਡੀ ਹੋਈ ਕੌਮ ਜਿਹੜੀ ਆ ਉਹ ਬਿਲਕੁਲ ਚੁੱਪਚਾਪ ਤਮਾਸ਼ਾ ਦੇਖ ਰਹੀ ਆ ਤੇ ਜਦੋਂ ਇੱਕ ਦੇ ਉੱਤੇ ਬੀਤਦੀ ਆ ਤੇ ਦੂਜਾ ਹੱਸ ਹੱਸ ਜਿਹੜਾ ਉਹ ਦੂਜੇ ਦਾ ਦਰਦ ਦੇਖਦਾ ਆ ਤੇ ਇਕੱਠੇ ਹੋ ਕੇ ਕੋਈ ਵੀ ਆਵਾਜ਼ ਚੱਕੀ ਨਹੀਂ ਜਾ ਰਹੀ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੀ ਭਗਵੰਤ ਮਾਨ ਸਰਕਾਰ ਦੀ, ਜਿਨ੍ਹਾਂ ਦੀ ਜੈ ਜੈਕਾਰ ਜਿਹੜੀ ਹੈ ਜੀ ਉਹ ਕਈ ਮਾਮਲਿਆਂ ਵਿੱਚ ਹੋ ਰਹੀ ਹੈ। ਚੋਣਾਂ ਬੜੀਆਂ ਲਾਗੇ ਆ ਰਹੀਆਂ ਆ ਤੇ ਚੋਣਾਂ ਲਾਗੇ ਆਉਣ ਤੇ ਸਰਕਾਰ ਦਾ ਪੂਰਾ ਜ਼ੋਰ ਜਿਹੜਾ ਪਿਛਲੇ ਸਾਲ ਉਹ ਇਹੀ ਲੱਗਾ ਰਿਹਾ, ਇਸ ਸਾਲ ਵੀ, ਵੀ ਕਿਸੇ ਨਾ ਕਿਸੇ ਤਰੀਕੇ ਜਾਇਦਾਦਾਂ ਵੇਚ ਕੇ ਪੈਸੇ ਇਕੱਠੇ ਕਰ ਲਈਏ ਤਾਂ ਕਿ ਚੋਣਾਂ ਤੋਂ ਪਹਿਲਾਂ ਪਹਿਲਾਂ ਬੀਬੀਆਂ ਨੂੰ ਪੈਨਸ਼ਨ ਲੱਗ ਜਾਵੇ। ਜਿਵੇਂ ਬਿਹਾਰ ਦੇ ਵਿੱਚ ਖੜ੍ਹੇ ਪੈਰ ਪੈਸੇ ਦੇ ਕੇ ਬੀਬੀਆਂ ਨੂੰ ਵੋਟਾਂ ਪਵਾਈਆਂ ਗਈਆਂ, ਆਮ ਆਦਮੀ ਪਾਰਟੀ ਸਰਕਾਰ ਵੀ ਇਸੇ ਟੇਕ ਦੇ ਉੱਤੇ ਹੈ ਕਿ 6 ਮਹੀਨੇ ਪਹਿਲਾਂ ਵੀ ਪੈਨਸ਼ਨਾਂ ਲੱਗ ਜਾਣ ਜਾਂ ਪੈਸੇ ਵੰਡੇ ਜਾਣ ਤੇ ਜਿਹੜੀ ਔਰਤਾਂ ਦੀ ਵੋਟ ਆਪਣੇ ਵੱਲ ਖਿੱਚੀ ਜਾ ਸਕਦੀ ਆ ਤੇ ਨਾਲ ਦੀ ਨਾਲ ਫਿਰ ਜਿਹੜੀ ਆ ਆਪਣੀ ਪੱਕੀ ਵੋਟ ਆ ਉਹ ਪੈ ਜਾਊਗੀ ਤਾਂ ਬਚਾਅ ਹੋ ਜਾਊਗਾ। ਸੋ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਖਿੱਲੀ ਉੱਡ ਰਹੀ ਹੈ। ਕਿਸਾਨ ਮੋਰਚੇ ਤੇ ਬਹੁਤ ਸਾਰਾ ਸਮਾਨ ਚੋਰੀ ਹੋ ਗਿਆ ਸੀਗਾ। ਕਿਸਾਨਾਂ ਨੇ ਉਦੋਂ ਵੀ ਦੋਸ਼ ਲਾਏ ਸੀਗੇ ਕਿ ਸਾਡੀਆਂ ਟਰਾਲੀਆਂ ਵਿਧਾਇਕਾਂ ਨੇ ਚੋਰੀ ਕੀਤੀਆਂ। ਕਈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਨਾਂ ਹੀ ਟਰਾਲੀ ਚੋਰ ਪੈ ਗਿਆ ਸੀਗਾ। ਉਦੋਂ ਤਾਂ ਇਹ ਸਾਰੇ ਮੁੱਕਰ ਗਏ ਸੀਗੇ ਕਿ ਅਜਿਹਾ ਨਹੀਂ ਹੋਇਆ, ਹਾਲਾਂਕਿ ਲੋਕਾਂ ਨੇ ਉਦੋਂ ਵੀ ਸਬੂਤ ਦਿੱਤੇ ਸੀਗੇ ਕਿ ਸਾਡੀ ਟਰਾਲੀ ਫਲਾਣੇ ਵਿਧਾਇਕ ਦੇ ਅਹਾਤੇ 'ਚ ਖੜ੍ਹੀ ਆ, ਉਹਦੇ ਵਿਹੜੇ 'ਚ ਖੜ੍ਹੀ ਆ, ਪਰ ਗੱਲ ਅਣਗੌਲ ਦਿੱਤੀ ਗਈ ਸੀ। ਪਰ ਹੁਣ ਨਾਭਾ ਦੀ ਇੱਕ ਸਰਕਾਰੀ ਰਿਹਾਇਸ਼ ਦੇ ਵਿੱਚੋਂ ਇਹ ਸਮਾਨ ਬਰਾਮਦ ਹੋ ਰਿਹਾ ਆ। ਟਰਾਲੀਆਂ ਤੇ ਕਿਸਾਨਾਂ ਦਾ ਹੋਰ ਸਮਾਨ ਟੋਏ ਪੁੱਟ ਕੇ ਵਿੱਚ ਦੱਬਿਆ ਹੋਇਆ ਸੀਗਾ ਤੇ ਕਿਸੇ ਦੀ ਸ਼ਿਕਾਇਤ ਦੇ ਉੱਤੇ ਹੁਣ ਜਿਹੜਾ ਇਹ ਪੱਟਿਆ ਗਿਆ ਤਾਂ ਵਿੱਚੋਂ ਸਮਾਨ ਬਰਾਮਦ ਹੋ ਰਿਹਾ। ਇਹ ਇੱਕ ਸਰਕਾਰੀ ਰਿਹਾਇਸ਼ ਦੀ ਗੱਲ ਆ, ਅਜਿਹੀਆਂ ਹੋਰ ਪਤਾ ਨਹੀਂ ਕਿੰਨੀਆਂ ਸਰਕਾਰੀ ਰਿਹਾਇਸ਼ਾਂ ਦੇ ਉੱਤੇ, ਐਮਐਲਏਆਂ ਦੇ ਪਲਾਟਾਂ ਦੇ ਵਿੱਚ ਜਾਂ ਹੋਰ ਖਾਲੀ ਥਾਂ ਦੇ ਉੱਤੇ ਇਹਨਾਂ ਨੇ ਸਮਾਨ ਚੋਰੀ ਦਾ ਕਰਕੇ ਦੱਬਿਆ ਹੋਇਆ। ਸਮਾਨ ਮਾੜੀ ਨੀਅਤ ਦੇ ਨਾਲ ਚੋਰੀ ਕਰ ਲਿਆ, ਪਰ ਪਤਾ ਸੀਗਾ ਵੀ ਕਿਤੇ ਨਾ ਕਿਤੇ ਫੜੇ ਜਾਵਾਂਗੇ, ਇਸ ਕਰਕੇ ਆਪਣੀ ਚੋਰੀ ਨੂੰ ਬਚਾਉਣ ਵਾਸਤੇ ਇਹ ਸਮਾਨ ਜਿਹੜਾ ਆ ਦੱਬ ਦਿੱਤਾ ਗਿਆ। ਪਰ ਹੁਣ ਜਿਹੜੇ ਅਫਸਰ ਨੇ ਜਿਨ੍ਹਾਂ ਨੂੰ ਇਹ ਕੋਠੀਆਂ ਮਿਲੀਆਂ ਹੋਈਆਂ, ਉਹ ਕਹਿੰਦੇ ਵੀ ਸਾਡੀਆਂ ਤਾਂ ਬਦਲੀਆਂ ਹੁੰਦੀਆਂ ਰਹਿੰਦੀਆਂ, ਵੀ ਸਾਨੂੰ ਕੀ ਪਤਾ ਵੀ ਇੱਥੇ ਕੌਣ ਦੱਬ ਗਿਆ, ਅਸੀਂ ਤਾਂ ਆਏ ਆ, ਕਈ ਰਹਿੰਦੇ ਵੀ ਨਹੀਂ ਇੱਥੇ ਹੈਗੇ ਅਫਸਰ। ਪਰ ਇਹ ਮਾਮਲਾ ਐਂਡ ਤੇ ਜਾ ਕੇ ਫਿਰ ਸਰਕਾਰ ਵੱਲੇ ਜਾਂਦਾ ਆ ਕਿ ਸਰਕਾਰ ਅਤੇ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਕਿਸਾਨਾਂ ਦਾ ਚੋਰੀ ਹੋਇਆ ਸਮਾਨ ਇਹਨਾਂ ਸਰਕਾਰੀ ਰਿਹਾਇਸ਼ਾਂ ਦੇ ਵਿੱਚ ਦੱਬਿਆ ਗਿਆ, ਜੋ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਚੋਰੀ ਕੀਤਾ ਗਿਆ ਸੀਗਾ। ਸੋ Punjab ਦੀ ਰਾਜਨੀਤੀ, Punjab ਦੀ ਸਿਆਸਤ ਇਸ ਹੱਦ ਤੱਕ ਡਿੱਗ ਚੁੱਕੀ ਆ ਕਿ ਸਰਕਾਰੀ ਕੋਠੀਆਂ ਦੇ ਵਿੱਚੋਂ ਕਿਸਾਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਤੇ ਹੋਰ ਸਮਾਨ ਮਿਲ ਰਿਹਾ ਆ। ਉਹ ਲੋਹੇ ਦਾ ਸਮਾਨ ਆ, ਭਾਰਾ ਸਮਾਨ ਆ, ਕਿਤੇ ਲੁਕੋਇਆ ਨਹੀਂ ਜਾ ਸਕਦਾ, ਕਿਤੇ ਅੱਗ ਲਾ ਕੇ ਫੂਕਿਆ ਨਹੀਂ ਜਾ ਸਕਦਾ, ਵੱਢ ਟੁੱਕ ਕਰਨੀ ਬੜੀ ਔਖੀ ਆ। ਸੋ ਇਹਨੂੰ ਦੱਬਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਆ। ਸੋ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਕਿਸਾਨ ਸੰਘਰਸ਼ ਨੂੰ ਕਮਜ਼ੋਰ ਕੀਤਾ, ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹ ਦੂਜਾ ਮੋਰਚਾ ਲਾਉਣ ਤੁਰੇ ਆ ਤਾਂ ਇਹਨੇ ਸੈਂਟਰ ਸਰਕਾਰ ਦੇ ਨਾਲ ਰਲ ਕੇ ਉਸ ਮੋਰਚੇ ਨੂੰ ਖਦੇੜਨ ਦੇ ਵਾਸਤੇ ਪੂਰਾ ਜ਼ੋਰ ਲਾਇਆ ਤੇ ਮੁੜ ਕੇ ਕਿਸਾਨਾਂ ਦਾ ਜਿਹੜਾ ਸਮਾਨ ਉਹ ਚੋਰੀ ਕੀਤਾ। ਇੱਥੇ ਹੀ ਬਸ ਨਹੀਂ, ਹਰਿਆਣਾ ਵਾਲੇ ਪਾਸਿਓਂ ਗੋਲੀਆਂ ਚੱਲੀਆਂ, ਉਹਨਾਂ ਗੋਲੀਆਂ ਦੇ ਵਿੱਚ ਕਈ ਕਿਸਾਨ ਜ਼ਖਮੀ ਹੋਏ ਆ। ਸ਼ੁਭਕਰਮਨ ਸਿੰਘ ਨਾਂ ਦੇ ਇੱਕ ਨੌਜਵਾਨ ਕਿਸਾਨ ਦੀ ਮੌਤ ਹੋਈ ਆ, ਪਰ ਅਜੇ ਤੱਕ ਭਗਵੰਤ ਮਾਨ ਸਰਕਾਰ ਨੇ ਹਰਿਆਣਾ ਪੁਲਿਸ ਜਾਂ ਹਰਿਆਣਾ ਸਰਕਾਰ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, because ਉਹਨਾਂ ਦੇ ਨਾਲ ਰਲੇ ਹੋਏ ਆ। ਸੋ ਲੁੱਟ ਦੀ ਜਿਹੜੀ ਖੁੱਲ੍ਹੀ ਛੋਟ ਉਹਨਾਂ ਨੇ ਦਿੱਤੀ ਹੋਈ ਸੀਗੀ ਆਪਣੇ ਬੰਦਿਆਂ ਨੂੰ, ਉਹਦੀ ਇੱਕ ਪ੍ਰਦਰਸ਼ਨੀ ਹੁਣ ਇਸ ਰੂਪ ਵਿੱਚ ਸਾਹਮਣੇ ਆਈ ਆ। ਚੋਰੀ ਕੀਤਾ ਹੋਇਆ ਸਮਾਨ ਸਰਕਾਰੀ ਰਿਹਾਇਸ਼ਾਂ ਵਿੱਚੋਂ ਮਿਲ ਰਿਹਾ ਆ। ਜੇਕਰ ਖੁਦਾ ਨਾ ਖਾਸਤਾ ਸਰਕਾਰ ਐਤਕੀ ਟੁੱਟ ਗਈ ਤਾਂ ਹਾਲਾਤ ਇਹੋ ਜਿਹੇ ਬਣ ਗਏ ਕਿ ਸਰਕਾਰ ਜਿੱਤ ਦੀ ਪ੍ਰਤੀਤ ਨਹੀਂ ਆਉਂਦੀ। ਇਹਨਾਂ ਦੇ ਵਿੱਚੋਂ ਬਹੁਤੇ ਐਮਐਲਏ, ਖੁਦ ਮੁੱਖ ਮੰਤਰੀ ਜਿਹੜਾ ਤੁਸੀਂ ਬਾਹਰਲੇ ਮੁਲਕਾਂ ਨੂੰ ਭੱਜਦਾ ਦੇਖੋਗੇ, ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਇਹਨਾਂ ਨੇ ਅੰਤਾਂ ਦੀ ਜਾਇਦਾਦ ਬਣਾਈ ਹੋਈ ਆ ਤੇ ਇਹ ਸਿਰਫ ਇਸ ਗੱਲ ਨੂੰ ਦੇਖ ਰਹੇ ਆ ਕਿ ਕਦੋਂ ਪਤਾ ਲੱਗਦਾ ਕਿ ਇਹ ਜਿੱਤਦੇ ਆ ਕਿ ਨਹੀਂ। ਸੋ ਜੇਕਰ ਇਹਨਾਂ ਨੂੰ ਮਾੜਾ ਜਿਹਾ ਵੀ ਅੰਦੇਸ਼ਾ ਹੋਇਆ ਵੀ ਇਹ ਹਾਰ ਸਕਦੇ ਆ ਤਾਂ ਇਹ ਅੱਡੀਆਂ ਨੂੰ ਥੁੱਕ ਲਾ ਕੇ ਬਾਹਰਲਿਆਂ ਮੁਲਕਾਂ ਨੂੰ ਭੱਜਣਗੇ। ਵਿੱਚ ਹੀ ਇਹ ਐਮਐਲਏ, ਵਿੱਚ ਹੀ ਮੰਤਰੀ, ਵਿੱਚ ਹੀ ਮੁੱਖ ਮੰਤਰੀ ਤੇ ਵਿੱਚ ਹੀ ਇਹਨਾਂ ਦੇ ਸਹਾਇਕ ਤੇ ਅਸਿਸਟੈਂਟ ਤੇ ਇਹਨਾਂ ਦੇ ਸਲਾਹਕਾਰ, ਜਿਨ੍ਹਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਜਾ ਰਹੇ ਆ। ਆਪਾਂ ਇਸ ਹਫਤੇ ਦਾ ਅਖੀਰਲਾ ਪ੍ਰੋਗਰਾਮ ਇੱਥੇ ਹੀ ਮੁਕਾਉਂਦੇ ਆ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।